ਅੱਜ ਦੋਰਾਹਾ ਵਿਖੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਲੰਗਰ ਲਗਾਇਆ ਗਿਆ ਅਤੇ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਚੈਰੀਟੇਬਲ ਟਰੱਸਟ ਵੱਲੋਂ ਅੰਤਿਮ ਯਾਤਰਾ ਲਈ ਤਿਆਰ ਕੀਤੀ ਗੱਡੀ ਸ਼ਹਿਰ ਦੇ ਹਵਾਲੇ ਕੀਤੀ ਗਈ। ਇਸ ਮੌਕੇ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ, ਚੇਅਰਮੈਨ ਬੰਤ ਸਿੰਘ ਦਬੁਰਜੀ ਨੇ ਵੀ ਆਪਣੀ ਹਾਜ਼ਰੀ ਲਗਵਾਈ। ਸੰਸਥਾ ਵੱਲੋਂ ਉਹਨਾਂ ਦਾ ਸਰੋਪਾ ਭੇਂਟ ਕਰ ਸਨਮਾਨ ਕੀਤਾ ਗਿਆ। ਲੱਖਾ ਜੀ, ਦੋਰਾਹੇ ਪਹੁੰਚੋ ਕਿਸ ਸਮਾਂ?
ਅੱਜ ਸੰਗਤਾਂ ਦੁਆਰਾ ਬਾਬਾ ਸ਼ਾਲੂ ਜੀ ਦੀ ਸ਼ਾਪ ਉੱਪਰ ਸਾਰਿਆਂ ਨੇ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰਪੁਰਬ ਦੇ ਸੰਬੰਧ ਚ ਲੰਗਰ ਲਾਇਆ ਸੰਗਤਾਂ ਲਈ। ਸਾਡਾ ਪੰਜਾਬ, ਸਾਡੀ ਕੌਮ ਆ ਜਿਹੜੀ, ਉਹ ਹਮੇਸ਼ਾ ਆਪਣੇ ਗੁਰੂਆਂ, ਪੀਰਾਂ, ਪੈਗੰਬਰਾਂ ਨੂੰ ਮੰਨਦੀ ਆ। ਉਹਨਾਂ ਦੇ ਜਨਮ ਦਿਨ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਰੱਖ ਕੇ ਅੱਜ ਪੂਰੀ ਸਿੱਖ ਕੌਮ ਦੁਨੀਆ ਅੰਦਰ ਛਾਈ ਹੋਈ ਆ। ਚਾਹੇ ਕੋਈ ਵੀ ਫੀਲਡ ਹੋਵੇ, ਉਸ ਵਿੱਚ ਸਿੱਖ ਕੌਮ ਨੇ ਬਹੁਤ ਵੱਡੀਆਂ ਪੁਲਾਂਘਾਂ ਪੱਟੀਆਂ ਨੇ, ਬਹੁਤ ਵੱਡੀਆਂ ਤਰੱਕੀਆਂ ਕੀਤੀਆਂ ਨੇ। ਉਹਦੇ ਪਿੱਛੇ ਜੇ ਹੱਥ ਆ ਤਾਂ ਸਿਰਫ ਤੇ ਸਿਰਫ ਗੁਰੂ ਮਹਾਰਾਜ ਜੀ ਦਾ।
ਲੱਖਾ ਜੀ, ਗੱਲ ਕਰਦੇ ਆ, ਇੱਕ ਗੱਡੀ ਸ਼ਹਿਰ ਨੂੰ ਸਮਰਪਿਤ ਕੀਤੀ ਗਈ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ, ਦੋਰਾਹੇ ਸ਼ਹਿਰ 'ਚ ਜਿਹੜੀਆਂ ਸਮਾਜਿਕ ਸੰਸਥਾਵਾਂ ਨੇ, ਉਹ ਇਹ ਅੱਜ ਨਹੀਂ, ਅੱਜ ਤੋਂ ਪੰਜ ਸਾਲ ਪਹਿਲਾਂ ਵੀ ਇੱਕ ਗੱਡੀ ਸਮਰਪਿਤ ਕੀਤੀ ਐਂਬੂਲੈਂਸ ਦੇ ਰੂਪ ਵਿੱਚ, ਇੱਕ ਅੱਜ ਕੀਤੀ ਆ। ਸੋ ਇਹ ਸਮਾਜਿਕ ਜਥੇਬੰਦੀਆਂ ਨੇ ਜਿਹੜੀਆਂ ਸ਼ਹਿਰ ਦੇ ਸਹਿਯੋਗ ਨਾਲ ਸਮਾਜਿਕ ਜਥੇਬੰਦੀਆਂ ਜਿਹੜਾ ਕੰਮ ਕਰਦੀਆਂ ਨੇ, ਉਹ ਸਰਕਾਰਾਂ ਤੋਂ ਵੀ ਵਧੀਆ ਕੰਮ ਕਰਦੀਆਂ ਨੇ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਉਹ ਨੌਜਵਾਨ ਸਾਥੀਆਂ ਨੂੰ, ਉਹ ਸੰਸਥਾਵਾਂ ਨੂੰ ਜਿਹੜੇ ਮਨੁੱਖਤਾ ਦੀ ਸੇਵਾ ਲਈ ਤਤਪਰ ਰਹਿੰਦੇ ਨੇ, ਚਾਹੇ ਕੋਈ ਵੀ ਜ਼ਰੂਰਤਮੰਦ ਹੋਵੇ, ਉਹਦੀ ਜ਼ਰੂਰਤ ਪੂਰਾ ਕਰਨ 'ਚ ਆਪਣਾ ਯਤਨ ਕਰਦੇ ਨੇ।
ਲੱਖਾ ਜੀ, ਗੱਲ ਕਰਦੇ ਆ, ਇਸ ਸੰਸਥਾ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ?
ਸੰਦੇਸ਼ ਜਾਂ ਉਹਨਾਂ ਦੀ ਸੋਚ ਨੂੰ ਸਲਾਮ ਕਰਦੇ ਹਾਂ। ਇਹ ਕਹਿਣਾ ਚਾਹੁੰਦੇ ਆ ਵੀ ਆਪਣਾ ਦਸਵਾਂ ਦਸੌਂਧ, ਸਾਡੇ ਗੁਰੂਆਂ ਨੇ ਕਿਹਾ ਆਪਣਾ ਦਸੌਂਧ ਕੱਢੋ। ਹੋ ਸਕਦਾ ਅਸੀਂ ਆਪਣਾ ਟਾਈਮ ਨਾ ਦੇ ਸਕੀਏ, ਜਿਹਦੇ ਕੋਲ ਪੈਸਾ ਉਹ ਦਸਵਾਂ ਦਸੌਂਧ ਕੱਢ ਕੇ ਉਸ ਸੰਸਥਾ ਦੀ ਮਦਦ ਕਰਨੀ ਚਾਹੀਦੀ।
ਬਾਬਾ ਜੀ, ਤੁਹਾਡੇ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼ੁਰੂ ਤੋਂ ਕਾਰ ਸੇਵਾ ਵਾਲੇ ਬਾਬਾ ਜੀ ਨਾਲ, ਗੁਰਦੁਆਰਾ ਰੇਰੂ ਸਾਹਿਬ ਤੋਂ ਸੰਪਰਦਾ ਹਜੂਰ ਸਾਹਿਬ ਨਾਲ ਜੁੜੇ ਹੋਏ ਆ। ਜਿੱਦਾਂ ਜਿੱਦਾਂ ਬਾਬਾ ਜੀ ਸਾਨੂੰ ਮਾਰਗਦਰਸ਼ਨ ਕਰਦੇ ਆ, ਅਸੀਂ ਇਹਨਾਂ ਦੀ ਰਹਿਨੁਮਾਈ 'ਚ ਚੇਅਰਮੈਨ ਜੀ ਦੇ ਸਹਿਯੋਗ ਦੇ ਨਾਲ ਹਮੇਸ਼ਾ ਸ਼ਹਿਰ ਦੀ ਸੇਵਾ ਲਈ ਤਤਪਰ ਆ। ਜਿੱਥੇ ਵੀ ਸਾਡੀ ਕੋਈ ਸੇਵਾ ਲਈ ਜਾਊਗੀ, ਅਸੀਂ ਦਿਨ ਰਾਤ ਉਹ ਸੇਵਾ ਕਰਨ ਲਈ ਹਮੇਸ਼ਾ ਟਾਈਮ ਕੱਢ ਕੇ ਸਭ ਤੋਂ ਮੂਹਰੇ ਹੋ ਕੇ ਖੜਾਂਗੇ ਤੇ ਸਾਰਿਆਂ ਦਾ ਸਾਡਾ ਸਹਿਯੋਗ ਕਰਨ ਲਈ ਧੰਨਵਾਦ, ਜਿਨ੍ਹਾਂ ਨੇ ਅੱਜ ਸਾਡੇ ਨਾਲ ਸਾਰਿਆਂ ਨੇ ਆ ਕੇ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ। ਸਾਰਿਆਂ ਦਾ ਕੋਟਾਨ ਕੋਟ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।